ਮੈਂ ਆਪਦੇ ਘਰੇ ਕੁੰਡਾ ਲਾ ਕੇ ਸੌਂ ਜਾਂਦੇ ਵੀ ਮੈਂ ਹੀ ਵੱਡਾ, ਮੈਂ ਕੀ ਲੈਣਾ। ਪਹਿਲਾਂ ਲੋਹੜੀਆਂ ਹੁੰਦੀਆਂ ਸੀ, ਆ ਇੱਥੇ ਪਾਥੀਆਂ ਦਾ ਲਾਉਂਦੇ ਹੋਵੋਗੇ, ਅਸੀਂ ਵੀ ਜਾਂਦੇ ਹਾਂ, ਜਾਂਦੇ ਰਹੇ ਹਾਂ ਛੋਟੇ ਹੁੰਦੇ ਪਾਥੀਆਂ ਮੰਗਣ। ਤੁਹਾਡੇ ਕੋਠੇ ਉੱਤੇ ਡੱਬੀ, ਤੁਹਾਡੇ ਮੁੰਡੇ ਹੋਣਗੇ ਛੱਬੀ, ਸਾਡੀ ਲੋਹੜੀ ਮਨਾ ਦਿਓ। ਲੈ ਛੱਬੀ ਮੁੰਡੇ ਹੋਣਗੇ, ਦੋ ਪਾਲੇ ਨਹੀਂ ਜਾਂਦੇ। ਉਹ ਕਹਿਣ ਨੂੰ ਆ ਜਾਂਦਾ ਸੀ ਉਦੋਂ, ਜਵਾਕ ਸੀਗੇ, ਸਾਨੂੰ ਕਿਹੜਾ ਦੱਸਿਆ ਕਿਸੇ ਨੇ, ਕਹਿੰਦੇ ਐਂ ਕਹੀਦਾ ਹੁੰਦਾ। ਪਾਥੀਆਂ ਦੋ ਲੈ ਕੇ ਉੱਥੇ ਆ, ਇੱਥੇ ਲੋਹੜੀਆਂ ਬਣ ਬਲਦੀਆਂ ਸੀ, ਸਾਰਾ ਪਿੰਡ ਆਉਂਦਾ ਸੀ। ਈਸ਼ਰ ਆ ਦਲਿੱਦਰ ਜਾ, ਦਲਿੱਦਰ ਦੀ ਜੜ ਚੁੱਲ੍ਹੇ ਪਾ। ਹੁਣ ਹਰੇਕ ਦੀ ਆਪਦੇ ਘਰੇ ਲੋਹੜੀ ਹੈ, ਇੰਟਰਨੈਟ ਤੇ ਲੋਹੜੀ ਹੈ, ਕੰਪਿਊਟਰ ਤੇ ਸੇਕ ਲੈਂਦੇ ਨੇ, ਕਿਉਂਕਿ ਆਪਸੀ ਪਿਆਰ ਘਟ ਗਿਆ, ਮੇਲ ਜੋਲ ਘਟ ਗਿਆ, ਗੁੱਸੇ ਗਿਲੇ ਵੱਧ ਗਏ, ਲੜਨ ਲੱਗ ਗਏ। ਨਾ ਪੁੱਤ ਇਹੋ ਜਿਹੇ ਵੇਲੇ ਬਾਹਰ ਨਾ ਜਾਇਓ, ਲੜ ਪੋਂਗੇ। ਸੋ ਪਿੰਡਾਂ ਦਾ ਜਿਹੜਾ ਏਕਾ ਤੋੜਤਾ ਇਹਨਾਂ ਨੇ, ਇਹਨਾਂ ਨੇ ਤੋੜਿਆ ਆ ਲੀਡਰਾਂ ਨੇ, ਧੜੇ ਬਣਾਤੇ। ਉਹ ਮੈਂ ਉੱਥੇ ਦੇਖਿਆ ਜਦੋਂ ਮੈਂ ਐਮਪੀ ਬਣਿਆ ਨਾ, ਮੈਂ ਕਿਤੇ ਹੋਟਲ 'ਚ ਗਿਆ ਉੱਥੇ ਚੰਡੀਗੜ੍ਹ, ਕਾਂਗਰਸੀ ਤੇ ਅਕਾਲੀ ਇਕੱਠੇ ਰੋਟੀ ਖਾਈ ਜਾਣ, ਇੱਕੋ ਟੇਬਲ ਤੇ ਬੈਠੇ, ਨਾਲੇ ਹੱਸਣ ਉੱਚੀ ਉੱਚੀ ਹੱਥ। ਮੈਂ ਕਿਹਾ ਕਿੱਧਰ? ਕਹਿੰਦੇ ਜੀ ਡਿਨਰ ਕਰਨ ਆਏ ਆ। ਮੈਂ ਕਿਹਾ ਵੀ ਤੁਸੀਂ ਤਾਂ ਆਪਸ 'ਚ ਆਏ ਹੋ ਯਾਰ, ਸਾਨੂੰ ਤਾਂ ਪਿੰਡਾਂ 'ਚ ਐਂ ਲੱਗਦਾ ਵੀ ਜੇ ਆਪਸ 'ਚ ਮਿਲਦੇ ਹੋਣਗੇ ਤਾਂ ਜੂੰਡੇ ਪੱਟ ਦੇਣਗੇ ਇੱਕ ਦੂਜੇ ਦੇ। ਕਹਿੰਦੇ ਨਹੀਂ ਜੀ, ਰਾਜਨੀਤੀ ਤੋਂ ਉੱਪਰ ਉੱਠ ਕੇ ਗੱਲਾਂ ਚੱਲ ਰਹੀਆਂ ਨੇ। ਮੈਂ ਕਿਹਾ ਸਾਡੇ ਕਿਉਂ ਗੰਡਾਸੇ ਚਕਾ ਰੱਖੇ ਨੇ ਫਿਰ? ਅਸੀਂ ਇੱਕ ਦੂਜੇ ਦੀ ਬਰਾਤ ਜਾਣੋਂ ਹਟ ਗਏ ਵੀ ਉਹਨਾਂ ਦੀ ਬਰਾਤ ਛੱਡ ਪਰੇ ਬਣ ਜਾਣਾ, ਭੋਗਾਂ ਤੇ ਜਾਣੋਂ ਹਟ ਗਏ, ਆਪ ਇਕੱਠੇ ਬੈਠੇ ਰਹਿੰਦੇ ਨੇ ਉੱਥੇ। ਸੋ ਵੀਰੋ, ਜੇ ਉਹ ਆਪਸ 'ਚ ਇਕੱਠੇ ਹੋ ਸਕਦੇ ਨੇ, ਤੁਸੀਂ ਇੱਥੇ ਆਪਸ 'ਚ ਇਕੱਠੇ ਹੋ ਜਾਓ, ਪਿੰਡ ਵਾਸਤੇ ਇਕੱਠੇ ਹੋ ਜਾਓ, ਤੁਸੀਂ ਰਿਜ਼ਲਟ ਦੇਖਿਓ ਫਿਰ ਕੀ ਹੋਣਾ। ਜਦੋਂ ਬਾਨਵੇਂ 'ਚ ਲੋਕ ਇਕੱਠੇ ਹੋ ਗਏ, ਬਾਨਵੇਂ ਸੀਟਾਂ ਵਾਸਤੇ ਲੋਕ ਇਕੱਠੇ ਹੋ ਗਏ, ਤਾਂ ਦੇਖ ਲਓ ਫਿਰ ਕੀ ਹਾਲ ਹੈ। ਇਹ ਜਿੱਤ ਜਾਂਦੇ ਸੀ ਸਿੱਧੇ ਚੰਡੀਗੜ੍ਹ, ਤੂੰ ਕੌਣ ਮੈਂ ਕੌਣ। ਓਏ ਏਡੇ ਏਡੇ ਇਹਨਾਂ ਦੀਆਂ ਤਿਹਾੜ ਜਿੱਡੀਆਂ ਜਿਹੜੀਆਂ ਇਹਨਾਂ ਦੀਆਂ ਘਰਾਂ ਦੀਆਂ ਕੰਧਾਂ ਨੇ, ਉੱਤੋਂ ਦੀ ਤਾਰਾਂ ਲਾਈਆਂ ਹੋਈਆਂ ਨੇ, ਬਿਜਲੀ ਵੀ ਛੱਡਦੇ ਹੋਣਗੇ ਵਿੱਚ, ਮੈਨੂੰ ਲੱਗਦਾ ਵੀ ਕੋਈ ਆ ਨਾ ਜਾਵੇ, ਬਿੱਲੀ ਬੁੱਲੀ ਵੀ ਨਾ ਛਾਲ ਮਾਰੇ ਅੰਦਰ। ਓਏ ਏਡੇ ਏਡੇ ਇਹਨਾਂ ਦੇ ਘਰਾਂ ਦੇ ਦਰਵਾਜ਼ੇ ਆ, ਚਾਰ ਚਾਰ ਜਾਣੇ ਕੂ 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 ਕਰਕੇ ਦਰਵਾਜ਼ਾ ਬੰਦ। ਕਹਿੰਦੇ ਹੁਣ ਨਹੀਂ ਖੋਲਣਾ, ਲੋਕ ਨਾ ਆ ਜਾਣ ਕਿਤੇ। ਪੌਣੇ ਪੰਜ ਸਾਲ ਦਰਵਾਜ਼ੇ ਬੰਦ ਕਰੀ ਰੱਖੇ ਕੈਪਟਨ ਵਰਗਿਆਂ ਨੇ।
ਰਾਜੇ ਵੜਿੰਗ ਵਰਗਿਆਂ ਨੇ ਜਦੋਂ ਪਤਾ ਲੱਗਿਆ ਵੀ ਆਲੇ ਦੁਆਲਿਆਂ ਨੇ ਦੱਸਿਆ ਜੀ ਵੋਟਾਂ ਆ ਗਈਆਂ, ਲੋਕਾਂ ਕੋਲੇ ਜਾਣਾ ਪਊ, ਦਰਵਾਜ਼ਾ ਖੋਲ੍ਹਣਾ ਪੈਣਾ ਹੈ। ਕਹਿੰਦੇ ਖੋਲ੍ਹ ਲਓ। ਕੂੰ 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 ਕਰਕੇ ਖੋਲ੍ਹਿਆ, ਕੁੰਡਾ ਤਾਂ ਖੋਲ੍ਹ ਲਿਆ, ਦਰਵਾਜ਼ਾ ਨਾ ਖੁੱਲੇ। ਕਹਿੰਦੇ ਲੱਕੜ ਨਾ ਫੁੱਲ ਗਈ ਹੋਵੇ ਥੱਲੇ, ਆਰੀ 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 ਨਾਲ ਦੇਖ ਲਓ ਠੀਕ ਕਰਕੇ। ਜਦੋਂ ਮਾਰੇ ਧੱਕੇ ਜੇ, ਕਹਿੰਦੇ ਲੱਕੜ ਨਹੀਂ ਫੁੱਲੀ ਜੀ, ਲੋਕ ਬਾਹਰੋਂ ਲਾ ਗਏ ਜੀ। ਕਹਿੰਦੇ ਬੈਠੇ ਰਹੋ ਅੰਦਰ ਹੀ ਹੁਣ, ਉਹ ਬੈਠੇ ਅੰਦਰ ਹੀ ਹੁਣ। ਲੋਕਾਂ ਨੇ ਬਾਹਰੋਂ ਲਾਤੇ, ਫਿਰ ਪਬਲਿਕ ਹੈ। ਸਾਨੂੰ ਕੋਈ ਪੈਸੇ ਕਮਾਉਣ ਨਹੀਂ ਆਏ ਵੀਰੋ, ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡੀ ਫਿਰਦੇ ਆਂ। ਮੈਂ ਵੀ ਫਿਲਮਾਂ ਚੋਂ, ਟੈਲੀਵਿਜ਼ਨ ਚੋਂ ਜਿੰਨੇ ਮਰਜ਼ੀ ਕਮਾ ਲੈਂਦਾ। ਕੇਜਰੀਵਾਲ ਇਨਕਮ ਟੈਕਸ ਦਾ ਕਮਿਸ਼ਨਰ, ਕੋਈ ਵਕੀਲ, ਕਿਸੇ ਦਾ ਆਪਦਾ ਬਿਜ਼ਨਸ, ਸਾਰੇ ਛੱਡੀ ਫਿਰਦੇ ਆ। ਪੈਸੇ ਕਮਾਉਣ ਨਹੀਂ ਆਏ, ਲੋਕ ਕਮਾਉਣ ਆਏ ਆ, ਇੱਜ਼ਤਾਂ ਕਮਾਉਣ ਆਏ ਆ, ਬਸ ਹੋਰ ਕੁਝ ਨਹੀਂ ਕਮਾਉਣ ਆਏ। ਪਹਿਲਾਂ ਮੈਂ ਪਿੰਡ 'ਚ ਜਾਂਦਾ ਸੀ ਕਿਤੇ, ਦੋ ਢਾਈ ਲੱਖ ਰੁਪਈਆ ਲੈ ਕੇ ਜਾਂਦਾ ਸੀ, ਕਲਾਕਾਰ ਸੀ ਨਾ ਮੈਂ। ਹੁਣ ਦੇ ਕੇ ਜਾਣਾ ਆ। ਹੁਣ ਅੱਜ ਵਾਲਾ ਪ੍ਰੋਗਰਾਮ ਵੀ ਮੈਨੂੰ ਫੜਾਤਾ ਉਹਨਾਂ ਨੇ, ਮੰਗ ਪੱਤਰ ਪਿੰਡ ਦਾ ਵੀ ਪਟਵਾਰਖਾਨਾ ਬੰਦ ਪਿਆ, ਸੀਵਰੇਜ ਵਾਲੀ ਪਾਈਪ ਤਿੰਨ ਚਾਰ ਕਰੋੜ ਚ ਪਾਉਂਗਾ ਅੱਜ ਵੀ। ਚਲੋ ਕੋਈ ਨਹੀਂ, ਤੁਹਾਡਾ ਪੈਸਾ ਤੁਹਾਨੂੰ ਹੀ ਦੇਣਾ, ਜਿੰਨੀਆਂ ਵੀ ਮੰਗਾਂ ਲਿਖੀਆਂ ਸਭ ਪੂਰੀਆਂ ਹੋ ਜਾਣਗੀਆਂ। ਤੁਹਾਡਾ ਪੈਸਾ ਪੰਚਾਇਤ ਵੱਲੋਂ ਮੈਨੂੰ ਮਿਲਿਆ ਮੰਗ ਪੱਤਰ, ਜਦੋਂ ਹੀ ਕੋਡ ਖਤਮ ਹੋ ਗਿਆ ਪੈਸੇ ਆ ਜਾਣੇ। ਕਰੋ ਕੰਮ ਔਰ ਨਾਲ ਕੋਲੇ ਖੜਾ ਕੇ ਕੰਮ ਕਰਾਇਓ ਜਿਹੜਾ ਪੈਸਾ।